ਜੀ, ਇੱਕ ਕਾਂਗਰਸ ਵੱਲੋਂ ਜੀ ਭਾਰਤ ਜੋੜੋ ਯਾਤਰਾ ਕੱਢੀ ਸੀ ਸਾਲ ਕੁ ਪਹਿਲਾਂ। ਉਸ ਤੋਂ ਬਾਅਦ ਦੁਬਾਰਾ ਫੇਰ ਕਾਂਗਰਸ ਹੁਣ ਇੱਕ ਹੋਰ ਯਾਤਰਾ ਕੱਢ ਰਹੀ ਆ, ਭਾਰਤ ਨਿਆਂ, ਵੀ ਨਿਆਂ ਦਿਵਾਓ ਭਾਰਤ ਯਾਤਰਾ ਕੱਢ ਰਹੀ ਹੈ।
ਅੱਛਾ ਜੀ।
ਤੇ ਅਕਾਲੀ ਕੱਢ ਰਹੇ ਨੇ ਪੰਜਾਬ ਬਚਾਓ ਯਾਤਰਾ। ਹੁਣ ਤੁਸੀਂ ਇਹ ਦੱਸੋ ਵੀ ਪੰਜਾਬ ਨੂੰ ਕੀ ਹੋਇਆ ਤੇ ਭਾਰਤ ਨੂੰ ਕੀ ਹੋਇਆ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਜੇ ਤੋਂ ਤੁਸੀਂ।
ਹੁਣ ਕੀ ਯਾਤਰਾ ਕੱਢ ਰਹੇ ਨੇ, ਤੁਸੀਂ ਦੱਸਿਆ?
ਹੁਣ ਜੀ ਪਹਿਲਾਂ ਤਾਂ ਜੋ ਕੱਢੀ ਸੀਗੀ ਜੀ ਭਾਰਤ ਜੋੜੋ ਯਾਤਰਾ।
ਹਾਂ ਜੀ।
ਫੇਰ ਸੀਗੀ ਭਾਰਤ ਨਿਆਂ, ਵੀ ਨਿਆਂ ਦਿਵਾਓ ਜੀ, ਇਨਸਾਫ ਦਿਵਾਓ ਭਾਰਤ ਯਾਤਰਾ।
ਇਹਨਾਂ ਨੂੰ ਕਾਂਗਰਸ ਵਾਲਿਆਂ ਨੂੰ ਪੁੱਛਣ ਵਾਲਾ ਹੋਵੇ, ਇਹ ਇਸ ਗੱਲ ਦਾ ਜਵਾਬ ਦੇਣ, 84 ਦੇ ਦੰਗਿਆਂ ਦਾ ਹੁਣ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ, ਕਿਹੜੇ ਇਨਸਾਫ ਯਾਤਰਾ ਦੀ ਗੱਲ ਕਰਦੇ ਨੇ ਇਹ? 28-28 ਸਾਲ ਹੋ ਗਏ, ਜਿਨ੍ਹਾਂ ਨੂੰ 20-20 ਸਾਲ ਦੀ ਸਜ਼ਾ ਤੀ ਸਿੰਘਾਂ ਨੂੰ ਹੋਈ ਹੋਊ, ਜਿਨ੍ਹਾਂ ਨੇ ਕੀਤੀ ਦਾ ਫਲ ਹੀ ਭੁਗਤਾਇਆ ਸੀ, ਹੈਂ?
ਜੀ।
ਉਹਨਾਂ ਨੂੰ ਅੱਜ ਤੱਕ ਇਹ ਰਿਹਾ ਨਹੀਂ ਕਰ ਰਹੇ। ਕਿਹੜੇ ਇਨਸਾਫ ਦੀ ਗੱਲ ਕਰ ਰਹੇ ਨੇ? ਇਹ ਇਨਸਾਫ ਦੇਣ ਵਾਲੇ ਇਸ ਕਾਂਗਰਸ ਨੇ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਨ ਤੇ ਹਰਮੰਦਰ ਸਾਹਿਬ ਤੇ ਹਮਲਾ ਕਰਕੇ, ਹੋਰ 36 ਗੁਰਦੁਆਰਿਆਂ ਤੇ ਹਮਲਾ ਕਰਕੇ ਕਿਹੜਾ ਇਨਸਾਫ ਦਿੱਤਾ? ਕਿੰਨੇ ਲੋਕਾਂ ਨੂੰ ਉੱਥੇ ਸ਼ਹੀਦ ਕੀਤਾ ਗਿਆ?
ਜੀ।
ਖਾਸ ਕਰਕੇ ਉਸ ਟਾਈਮ ਉੱਥੇ ਕਿਹੜਾ ਭਿੰਡਰਾਂ ਵਾਲਾ ਸੀ? ਲੁਧਿਆਣੇ ਕਿਸਾਨ ਯੂਨੀਅਨ ਦਾ ਹੈੱਡ ਆਫਿਸ ਢਾਹਿਆ ਗਿਆ। ਕਿਸਾਨ ਯੂਨੀਅਨ ਦਾ ਦਫ਼ਤਰ ਲੁਧਿਆਣੇ ਢਾਹਿਆ ਗਿਆ ਸੀ।
ਜੀ।
ਬਾਕੀ 36 ਗੁਰਦੁਆਰਿਆਂ ਤੇ ਅਟੈਕ ਕੀਤਾ ਸੀ। ਕਿੱਥੇ ਕਿੱਥੇ ਸੰਤ ਜਰਨੈਲ ਸਿੰਘ ਜੀ ਬੈਠੇ ਤੇ? ਜੇ ਕਿ ਸੰਤ ਜਰਨੈਲ ਸਿੰਘ ਨੂੰ ਦੋਸ਼ੀ ਠਹਿਰਾਉਂਦੇ ਨੇ, ਕਿੱਥੇ ਕਿੱਥੇ ਬੈਠੇ ਤੇ? ਕਿੰਨੇ ਕਿਤੇ ਸੰਤ ਜਰਨੈਲ ਸਿੰਘ ਤਾਂ ਇੱਕੋ ਹੀ ਸੀ ਜੋ ਕਿ ਅਕਾਲ ਤਖਤ ਤੇ ਬੈਠੇ ਤੇ ਉਹ ਵੀ ਸੱਚ ਦੀ ਲੜਾਈ ਲੜ ਰਹੇ ਤੇ ਨਾ ਕਿ ਕੋਈ ਉਹ ਕਿਸੇ ਨਾਲ ਧੱਕਾ ਕਰ ਰਹੇ ਸੀ।
ਜੀ।
ਕਿਹੜੇ ਇਨਸਾਫ ਯਾਤਰਾ ਕਰ ਕਿਹੜੇ ਨਿਆਂ ਯਾਤਰਾ ਦੀਆਂ ਗੱਲਾਂ ਕਰਦੇ ਨੇ ਇਹ?
ਦਵਾਉਣਾ ਚਾਹੁੰਦੇ ਆ?
ਪਹਿਲਾਂ ਬੋਲਦਿਆਂ ਨੂੰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਅੱਜ ਤੱਕ ਦਿੱਤਾ, 40 ਸਾਲ ਹੋ ਗਏ ਇਨਸਾਫ, ਕਿੰਨੇ ਸਾਲ ਇਹਨਾਂ ਦੀ ਸਰਕਾਰ ਰਹੀ?
ਜੀ।
ਕਾਂਗਰਸ ਦੀ ਸੈਂਟਰ ਸਰਕਾਰ ਰਹੀ, ਅੱਜ ਤੱਕ ਉਹਨਾਂ ਨੂੰ ਇਨਸਾਫ ਦਿੱਤਾ? ਜਦ ਕਿ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਕੀਤੀ ਦਾ ਸਜ਼ਾ ਭੁਗਤਾਈ ਸੀ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਆ, ਬੇਅੰਤ, ਸਤਵੰਤ ਤੇ ਕੇਹਰ ਸਿੰਘ ਦਾ।
ਜੀ।
ਉਹਨਾਂ ਨੂੰ ਤਾਂ ਇਹਨਾਂ ਨੇ 11-12 ਮਹੀਨਿਆਂ ਚ, ਸਾਲ ਡੇਢ ਸਾਲ ਚ ਫਾਂਸੀ ਦੇ ਤਖਤੇ ਤੇ ਚੜ੍ਹਾਤਾ ਸੀ, ਸ਼ਹੀਦ ਕਰਤਾ ਸੀ।
ਹੂੰ
ਜਿਹੜੇ ਉਸ ਟਾਈਮ ਹਜ਼ਾਰਾਂ ਸਿੰਘ ਸ਼ਹੀਦ, ਬੱਚੇ, ਭੈਣਾਂ ਸਾਡੀਆਂ ਸ਼ਹੀਦ ਹੋਈਆਂ ਹੈ, ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਕਿਹੜੀ ਇਨਸਾਫ ਯਾਤਰਾ ਕੱਢ ਰਹੇ ਨੇ, ਇਹਨੂੰ ਪੁੱਛਣ ਵਾਲਾ ਨਹੀਂ ਕੋਈ।
ਹੂੰ। ਬਾਕੀ ਬੇਅੰਤ ਸਰਕਾਰ ਦੇ ਵਿੱਚ 1992 ਜਿਹੜਾ ਮੁੱਦਾ ਚੱਲ ਰਿਹਾ ਜੀ, ਜਗਦੇਵ ਸਿੰਘ ਕੌਂਕੇ ਵਾਲਾ, ਦੇਖੋ ਉਹਦੇ ਨਾਲ ਕਿੰਨੇ ਤਸ਼ੱਦਦ ਹੋਏ ਜੀ।
ਹਾਂ, ਗੁਰਦੇਵ ਸਿੰਘ ਕੌਂਕੇ ਦੇ ਉਹ ਸੁਣਿਆ ਅੱਜ ਮੈਂ ਇੱਕ ਉਹਦੀ ਕਹਿੰਦੇ ਅੱਖ ਵੀ ਕੱਢ ਦਿੱਤੀ ਗਈ ਸੀ, ਜਿਹੜਾ ਕਿ ਅਕਾਲ ਤਖਤ ਦਾ ਸਿਰਮੌਰ,
ਹਾਂਜੀ। ਹੂੰ। ਉਹਦੇ ਦੋਸ਼ੀਆਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜੀ।
ਉਹਨਾਂ ਨੂੰ ਅੱਜ ਤੱਕ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਕਿਹੜੇ ਇਨਸਾਫ ਯਾਤਰਾ ਦੀ ਗੱਲ ਕਰਦੇ ਨੇ ਇਹ?
ਹੂੰ
ਇਹਨਾਂ ਨੇ ਤਾਂ ਖੁਦ ਇਹੋ ਜਿਹੇ ਘਿਨਾਉਣੇ ਕਾਰਨਾਮੇ ਕਰੇ ਨੇ ਕਾਂਗਰਸ ਸਰਕਾਰ ਨੇ, ਔਰੰਗਜ਼ੇਬ ਨਾਲੋਂ ਘੱਟ ਨਹੀਂ, ਔਰੰਗਜ਼ੇਬ ਨਾਲੋਂ ਵੱਧ ਕਰੇ ਨੇ ਘਿਨਾਉਣੇ ਕਾਰਨਾਮੇ।
ਹੂੰ।
ਗੱਲ ਕਰੋ ਵੀ ਸੱਚ ਨੂੰ ਸੱਚ
ਇਹ ਅੱਜ ਦੇ ਔਰੰਗਜ਼ੇਬ ਹੋ ਸਕਦੇ ਆ ਜੀ,
ਕਹਿਣਾ ਬੜਾ ਔਖਾ ਹੈ, ਸੁਣਨਾ ਉਹ ਤੋਂ ਵੀ ਔਖਾ ਹੈ।
ਅੱਜ ਦੇ ਔਰੰਗਜ਼ੇਬ ਕਹਿ ਸਕਦੇ ਆਪਾਂ।
ਹਾਂ, ਇਹ ਅੱਜ ਦੇ ਔਰੰਗਜ਼ੇਬ ਨੇ।
ਹੂੰ
ਕੋਈ ਕੌਮ ਮਾੜੀ ਨਹੀਂ ਹੁੰਦੀ, ਬੰਦੇ ਮਾੜੇ ਹੁੰਦੇ ਨੇ। ਸਿੱਖਾਂ 'ਚ ਵੀ ਮਾੜੇ ਹੋ ਸਕਦੇ ਨੇ, ਅੰਗਰੇਜ਼ਾਂ ਦੇ ਆਪਣੇ ਹਿੰਦੂਆਂ 'ਚ ਵੀ ਮਾੜੇ ਹੋ ਸਕਦੇ ਨੇ, ਮੁਸਲਮਾਨਾਂ 'ਚ ਵੀ ਮਾੜੇ ਹੋ ਸਕਦੇ ਨੇ, ਚੰਗੇ ਵੀ ਸਾਰਿਆਂ 'ਚ ਹੋ ਸਕਦੇ ਨੇ। ਉਸ ਟਾਈਮ ਉਹੀ ਸ਼ੇਰ ਖਾਂ ਸੀ,
ਹੂੰ
ਉਹਨੇ ਤਾਂ ਹਾਅ ਦਾ ਨਾਰਾ ਮਾਰਿਆ ਸੀ।
ਹੂੰ
ਹਿੰਦੂ ਕਿਸੇ ਵੀਰ ਨੇ ਤਾਂ ਸਾਡੇ ਨੇ ਮੇਰਾ ਖਿਆਲ ਹਾਅ ਦਾ ਨਾਰਾ ਵੀ ਨਹੀਂ ਮਾਰਿਆ ਹੋਣਾ ਜਦੋਂ ਹਰਮੰਦਰ ਸਾਹਿਬ ਤੇ ਅਟੈਕ ਕਰਿਆ।
ਹੂੰ। ਜੀ
ਇਹ ਇਨਸਾਫ ਯਾਤਰਾ ਕੱਢਦੇ ਫਿਰਦੇ ਨੇ। ਹੈਂ,
ਜੀ ਜੀ ਜੀ। ਤੇ ਇੱਕ ਅਕਾਲੀ ਕੱਢ ਰਹੇ ਆ ਜੀ ਪੰਜਾਬ ਬਚਾਓ ਯਾਤਰਾ, 1 ਫਰਵਰੀ ਤੋਂ ਸ਼ੁਰੂ ਕਰਨੀ ਹੈ ਜੀ ਕਹਿੰਦੇ।
ਅਕਾਲੀਆਂ ਨੂੰ ਵੀ, ਸਾਡੇ ਵੀਰਾਂ ਨੂੰ ਜੇ ਅਕਾਲੀ ਕਹੋਗੇ ਨੇ, ਪਹਿਲਾਂ ਤਾਂ ਆਪ ਅਕਾਲੀ ਬਣ ਜਾਣ,
ਹੂੰ
ਅਕਾਲੀ ਬਣਨ, ਸਿੱਖਿਆ ਲੈਣ। ਮਾਸਟਰ ਤਾਰਾ ਸਿੰਘ ਦੀ ਕਿਰਪਾਨ ਲਹਾਉਣ ਨੂੰ ਕਿਹਾ ਸੀ ਉਸ ਟਾਈਮ ਪ੍ਰਧਾਨ ਮੰਤਰੀ ਨਹਿਰੂ ਨੇ, ਕਹਿੰਦਾ ਜੇ ਮੈਨੂੰ ਮਿਲਣ ਆਉਣਾ
ਹੂੰ।
3 ਫੁੱਟੀ ਕਿਰਪਾਨ ਲਾਹ ਕੇ ਆਵੇ। ਉਸ ਟਾਈਮ ਮੈਂ ਸੁਣਿਆ ਵੀ ਮਾਸਟਰ ਤਾਰਾ ਸਿੰਘ ਜੀ 3 ਫੁੱਟੀ ਕਿਰਪਾਨ ਤੇ ਉਹਨਾਂ ਕੋਲੇ ਅੰਮ੍ਰਿਤ ਛਕਿਆ ਤੇ ਉਹ ਪ੍ਰਧਾਨ ਤੇ ਪਹਿਲੇ ਬਣੇ ਅਕਾਲੀ ਦਲ ਦੇ।
ਜੀ।
ਕਹਿੰਦੇ ਪੰਡਤ ਨਹਿਰੂ ਪ੍ਰਧਾਨ ਮੰਤਰੀ ਨੇ ਕਿਹਾ ਵੀ ਜੇ ਆਉਣਾ ਮੈਨੂੰ ਮਿਲਣਾ, ਉਹ ਕਹਿੰਦੇ ਵੀ ਉਹ ਕਿਰਪਾਨ ਲਾਹ ਕੇ ਆਉਣ।
ਉਹ ਕਹਿੰਦੇ ਸਾਨੂੰ ਕੋਈ ਲੋੜ ਨਹੀਂ ਕਿਰਪਾਨ, ਅਸੀਂ ਕਿਰਪਾਨ ਲਾਹ ਕੇ ਨਹੀਂ ਆਉਂਦੇ, ਅਸੀਂ ਕੀ ਕਰਨਾ ਪ੍ਰਧਾਨ ਮੰਤਰੀ ਨੂੰ ਮਿਲ ਕੇ। ਫਿਰ ਉਹ ਪ੍ਰਧਾਨ ਮੰਤਰੀ ਮਿਲਿਆ ਸੀ, ਕਿਰਪਾਨ ਲਾਹੀ ਨਹੀਂ ਤੀ, ਕਹਿੰਦਾ ਚੱਲ ਉਸ ਤਰ੍ਹਾਂ ਹੀ ਆ ਜਾਣ, ਪਾ ਕੇ ਆ ਜਾਣ।
ਹੂੰ।
ਅੱਜ ਸਾਡੇ ਕਿਸੇ ਦੇ 6 ਇੰਚ ਦੀ ਕਿਰਪਾਨ ਵੀ ਨਹੀਂ ਪਾਈ ਹੋਣੀ, ਕਹਾਉਂਦੇ ਅਕਾਲੀ ਨੇ।
ਜੀ।
ਪਹਿਲਾਂ ਇਹਨਾਂ ਨੂੰ ਪੁੱਛਣ ਵਾਲਾ ਹੋਵੇ,
ਹੂੰ।
ਇਹਨਾਂ ਵੀਰਾਂ ਨੂੰ ਪੁੱਛਦੇ ਹਾਂ ਵੀ ਪਹਿਲਾਂ ਤੁਸੀਂ ਅੰਮ੍ਰਿਤ ਛਕੋ, ਗੁਰੂ ਦੀ ਰਹਿਤ ਮਰਿਆਦਾ ਕਰੋ,
ਹੂੰ। ਹੂੰ।
ਫਿਰ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਤੁਰੋ। ਤੁਸੀਂ ਤਾਂ ਓਟ ਆਸਰੇ ਤਾਂ ਉਹਨਾਂ ਦੇ ਲੈਂਦੇ ਹੋ, ਹੈਂ।
ਹੂੰ। ਇਹ ਅਕਾਲੀ ਦਲ ਤੇ ਵੀ ਦੋਸ਼ ਲੱਗਦੇ ਆ, ਅਕਾਲੀ ਦਲ ਤੇ ਵੀ ਦੋਸ਼ ਲੱਗਦੇ ਆ, ਕਹਿੰਦੇ ਗੁਰਦੇਵ ਸਿੰਘ ਕੌਂਕੇ ਉਦੋਂ ਜਿਹੜਾ ਉਹਦਾ ਦੋਸ਼ੀ ਸੀਗਾ ਐਸਐਸਪੀ ਘੋਟਣਾ, ਉਹਨਾਂ ਦੇ ਭੋਗ ਤੇ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੇ ਜਿਹੜੇ ਕੀਰਤਨੀਏ ਭੇਜੇ ਸੀ ਔਨ ਰਿਕਾਰਡ, ਮਰ ਕੇ ਉਹ ਜਿਹੜਾ ਰਿਕਾਰਡ ਪਿਆ ਜੀ ਰਜਿਸਟਰਾਂ ਦੇ ਵਿੱਚ,
ਜਿਹੜੇ ਹਾਂ, ਠੀਕ ਹੈ।
ਇਹ ਵੀ ਉਨੇ ਦੋਸ਼ੀ ਦੱਸੇ ਜਾ ਰਹੇ ਨੇ ਵੀ ਅਕਾਲੀ ਵੀ ਉਨੇ ਹੀ ਦੋਸ਼ੀ ਨੇ
ਉਹਨੇ ਕਹਿੰਦੇ ਉਹ ਤੋਂ ਵੱਧ ਦੋਸ਼ੀ ਨੇ
ਜਿੰਨੀਆਂ ਸਮੇਂ ਦੀਆਂ ਸਰਕਾਰਾਂ ਸੀਗੀਆਂ ਦੋਸ਼ੀ।
ਉਹ ਬੰਦੇ, ਤਾਂ ਉਹ ਤੋਂ ਵੱਧ ਦੋਸ਼ੀ ਹੁੰਦੇ ਨੇ। ਜਿਹੜਾ ਹੁੰਦੇ ਹੋਏ, ਪਤਾ ਹੁੰਦੇ ਹੋਏ ਜਿਹੜਾ ਗੁਨਾਹ ਕਰੇ, ਉਹ ਤੋਂ ਵੱਧ ਦੋਸ਼ੀ ਹੁੰਦਾ ਹੈ। ਇੱਕ ਤਾਂ ਭੁੱਲ ਚੁੱਕ ਕੇ ਗੁਨਾਹ ਹੋ ਜਾਂਦਾ, ਉਹ ਤਾਂ ਬਖਸ਼ਿਆ ਜਾਂਦਾ। ਜਿਹੜਾ ਹੁਣ ਜਾਣ ਬੁੱਝ ਕੇ ਗੁਨਾਹ ਕਰੇ, ਉਹਨੂੰ ਤਾਂ ਆਪਾਂ ਵੀ ਕਹਿੰਦੇ ਹੁੰਦੇ ਨਾ ਵੀ ਇਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ, ਜਾਂ ਜਾਣ ਬੁੱਝ ਕੇ ਕਰਿਆ।
ਹੂੰ।
ਇੱਕ ਅਣਜਾਣੇ 'ਚ ਗੁਨਾਹ ਹੋ ਜਾਂਦਾ ਹੈ।
ਹੂੰ। ਜੀ ਜੀ।
ਇਹ ਹੁਣ ਜੇ ਅਕਾਲੀ ਸਾਡੇ ਵੀਰ ਸਿਆਣੇ ਨੇ, ਜੇ ਇਹ ਵੀ ਉਸੇ ਰਾਹ ਪਏ ਹੋਏ ਨੇ, ਉਹ ਗਾਹਾਂ ਅਗਲੇ ਆਪਦੇ ਮੁੰਡੇ ਨੂੰ ਕਹਿ ਦਿੰਦੇ ਨੇ ਤਿਆਰ ਕਰ ਦਿੰਦੇ ਲੀਡਰ, ਗਾਹਾਂ ਆਪਦੇ ਪੋਤੇ ਨੂੰ ਤਿਆਰ ਕਰ ਦਿੰਦੇ ਨੇ, ਆਪਦੇ ਘਰ ਵਾਲੀ ਨੂੰ ਤਿਆਰ ਕਰ ਦਿੰਦੇ, ਆਪਦੇ ਰਿਸ਼ਤੇਦਾਰ ਨੂੰ ਕਰ ਦਿੰਦੇ ਨੇ। ਕੀ ਇਹਨਾਂ ਨੇ ਕਦੇ ਵਰਕਰਾਂ ਨੂੰ ਟਿਕਟ ਦਿੱਤੇ ਨੇ? ਕਦੇ ਵਰਕਰਾਂ ਨੂੰ ਪੁੱਛਿਆ ਵੀ ਤੁਹਾਡੇ ਇਲਾਕੇ ਦੇ ਨੂੰ ਟਿਕਟ ਕਿਹੜੇ ਨੂੰ ਦੇਈਏ ਸੱਦ ਕੇ?
ਹੂੰ। ਜੀ।
ਇਹ ਕਹਿੰਦੇ ਨੇ, ਇਹ ਥੋਪ ਕੇ ਤੋਰ ਦਿੰਦੇ ਨੇ ਉੱਥੋਂ ਵੀ ਆਹ ਤੁਹਾਨੂੰ ਦੇਤਾ, ਆਹ ਹੁਣ ਵੀ ਹਲਕਾ ਇੰਚਾਰਜ ਤੁਹਾਡੇ ਆਹ ਲਾਤਾ। ਕਦੇ ਪੁੱਛਿਆ ਇਲਾਕੇ ਦੇ ਲੋਕਾਂ ਨੂੰ, ਜਿਹੜੇ ਖਾਸ ਕਰਕੇ ਵਰਕਰ ਨੇ ਉਹਨਾਂ ਨੂੰ ਪੁੱਛੋ ਵੀ ਕਿਹਨੂੰ ਹਲਕਾ ਇੰਚਾਰਜ ਲਾਈਏ।
ਹੂੰ। ਹੂੰ। ਜੀ।
ਇਹ ਤਾਂ ਸਾਰੇ ਚੌਧਰ ਦੇ ਭੁੱਖੇ ਨੇ। ਹੁਣ ਢੀਂਡਸਾ ਸਾਹਿਬ ਤੇ ਸਾਡੇ ਏਰੀਏ ਦੇ ਉਹ ਕਹਿੰਦੇ ਸਾਨੂੰ ਛੇਤੀ ਪ੍ਰਧਾਨ ਬਣਾਓ, ਬਾਦਲ ਸਾਹਿਬ ਮਰ ਗਏ ਹੈਂ।
ਹੂੰ। ਜੀ।
ਵੀ ਇੱਕ ਪਾਸੇ ਕਹਿੰਦੇ ਨੇ ਵੀ ਬਾਦਲ ਕੇ ਉਹ ਨਹੀਂ ਛੱਡਦੇ, ਵੀ ਤੁਸੀਂ ਕਿਹੜਾ ਛੱਡਦੇ ਹੋ ਜੇ ਇਹਨਾਂ ਨੂੰ ਪੁੱਛੇ ਵੀ ਤੁਸੀਂ ਦੂਜਾ ਆਪਦਾ ਅਕਾਲੀ ਦਲ ਬਣਾ ਕੇ ਉਹਦੇ ਪ੍ਰਧਾਨ ਬਣ ਕੇ ਬਹਿ ਗਏ, ਤੁਸੀਂ ਦੱਸੋ ਕਿਹਨੂੰ ਦਿੱਤੀ ਹੈ ਨਵੇਂ ਨੂੰ ਪ੍ਰਧਾਨਗੀ?
ਹੂੰ। ਇੱਕ ਪਿੱਛੇ ਜੇ ਇੱਕ ਗੱਲ ਹੋਰ, ਇੱਕ ਕਿਸੇ ਹਲਕੇ ਦੀ ਗੱਲ ਆ ਗਈ, ਕਹਿੰਦੇ ਬਾਣੀਏ ਨੂੰ ਜਥੇਦਾਰ ਲਾਤਾ ਜੀ।
ਹਾਂਜੀ, ਲਾ ਸਕਦੇ ਨੇ।
ਬਾਣੀਏ ਨੂੰ, ਚਲੋ ਬਾਣੀਏ ਨੂੰ ਲਾਉਣਾ ਕੋਈ ਜਥੇਦਾਰ ਲਾਉਣਾ ਕੋਈ ਗਲਤ ਗੱਲ ਨਹੀਂ ਕਹਿ ਸਕਦੇ ਆਪਾਂ, ਪਰ ਜੇ ਉਹ ਸਾਬਤ ਸੂਰਤ ਹੋਵੇ।
ਹਾਂ, ਉਹ ਸਾਬਤ ਸੂਰਤ ਤਾਂ ਹੁਣ
ਕਿਉਂਕਿ ਜਾਤ ਪਾਤ ਨਾਲ ਨਹੀਂ, ਅਸੀਂ ਇਹ ਕਹਿੰਦੇ ਆ ਵੀ ਘੋਣ ਮੋਣ ਨੂੰ ਜਥੇਦਾਰ ਲਾਤਾ ਜੀ ਕਹਿੰਦੇ।
ਆਹੋ, ਉਹਦੀ ਮਰਿਆਦਾ ਤਾਂ ਹੋਣੀ ਚਾਹੀਦੀ ਹੈ ਨਾ, ਉਹਨੂੰ ਮਰਿਆਦਾ 'ਚ ਤਾਂ ਆਉਣਾ ਚਾਹੀਦਾ ਹੈ। ਉਹ ਰਹੇ ਹਿੰਦੂ, ਨਾਂ ਰੱਖੇ ਹਿੰਦੂ। ਹਾਲਾਂਕਿ ਪਹਿਲਾਂ ਹਿੰਦੂ ਵੀ ਉਹ ਹੁੰਦੇ ਸੀ ਆਪਣੇ,
ਪੱਗਾਂ ਬੰਨ੍ਹਦੇ ਸੀਗੇ ਜੀ।
ਦਾੜ੍ਹੀ ਕੇਸ ਰੱਖੇ ਹੁੰਦੇ ਤੇ ਸਾਰੇ ਰੋਮਾਂ ਦੀ ਬੇਅਦਬੀ ਨਹੀਂ ਕਰਦੇ ਸੀ। ਇਹ ਨਹੀਂ ਹੈਗਾ ਵੀ ਕੋਈ ਉਹ, ਇਹ ਤਾਂ ਹੁਣ ਇੱਕ ਜਿਵੇਂ ਸਾਡੇ ਵਾਲਿਆਂ ਦਾ ਵਿੱਚ ਵੀ ਫੈਸ਼ਨ ਬਣ ਗਿਆ, ਆਪਾਂ ਹਿੰਦੂਆਂ ਨੂੰ ਕੀ ਕਹਾਂਗੇ?
ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕੌਣ।
ਨਵੀਂ ਮੰਡੀਰ ਨੂੰ ਕੀ ਕਹਾਂਗੇ?
ਇੱਕ ਪਾਸੇ ਅਸੀਂ ਕਹਿੰਦੇ ਆ ਭਈਆਂ ਨੂੰ ਭਜਾਓ ਤੇ ਵਿੱਚੇ ਹੀ ਹੁਣ ਭਈਏ ਖੜੇ ਹੋਣ ਇੱਕ ਪਾਸੇ, ਆਪਣੇ ਵਾਲੇ ਘੋਣ ਮੋਣ ਖੜੇ ਹੋਣ ਤੇ ਪਤਾ ਹੀ ਨਹੀਂ ਲੱਗਦਾ।
ਉਹ ਤਾਂ ਗੱਲ ਛੱਡੋ ਜੀ, ਉਹ ਤਾਂ ਗੱਲ ਦੂਰ ਦੀ ਰਹਿ ਗਈ ਥੋੜ੍ਹੀ ਜਿਹੀ। ਇੱਕ ਅਸੀਂ ਅੱਜ ਸਾਡੇ ਮੂਲਵਾਲ 'ਚ ਪਰਸੋਂ ਉੱਥੇ ਜੋੜ ਮੇਲੇ ਤੇ ਸੁਣਿਆ, ਇੱਕ ਆਪਣੀਆਂ ਲੜਕੀਆਂ ਤੇ ਸ਼ਾਇਦ ਨਾਭੇ ਵਾਲੀਆਂ, ਉਹਨੇ ਸੁਣਾਇਆ ਹੈ। ਕਹਿੰਦੇ ਇੱਕ ਬੱਸ 'ਚ ਲੜਕੀ ਤੀ, ਉਹਦੇ ਪੈਂਟ ਸ਼ਰਟ ਪਾਈ ਹੋਈ ਹੈ, ਕੇਸ ਉਹਦੇ ਕੱਟੇ ਹੋਏ। ਉਹ ਕਹਿੰਦੀ ਮੈਂ ਕਿਹਾ, ਭਾਈ ਕਾਕਾ ਗਾਹਾਂ ਹੋ ਤੂੰ।
ਜੀ।
ਉਹ ਕਹਿੰਦੀ, ਉਹ ਕੁੜੀ ਕਹਿੰਦੀ ਹੈ, ਕਹਿੰਦੀ ਮੈਂ ਕਾਕਾ ਥੋੜ੍ਹਾ, ਮੈਂ ਤਾਂ ਲੇਡੀ ਹਾਂ। ਇਹ ਸਹੀ ਗੱਲ ਹੈ, ਬਣਾ ਕੇ ਛੱਡੀ ਨਹੀਂ, ਚਾਹੇ ਉਹ ਕੁੜੀਆਂ ਦੇ ਢਾਡੀ ਜਥਾ, ਉਹਨਾਂ ਨੇ ਸੁਣਾਈ ਗੱਲ ਹੈ। ਉਹ ਕਹਿੰਦੀ ਫੇਰ ਉਹਨੇ ਇੱਕ ਬਚਨ ਸੁਣਾਇਆ ਖਾਨੀ ਗੁਰਬਾਣੀ ਚੋਂ, ਹੁਣ ਮੇਰੇ ਉਹ ਤਾਂ ਯਾਦ ਨਹੀਂ ਆਉਂਦਾ, ਵੀ ਧੀ ਜੰਡੂਰੀ ਕਹਿੰਦੀ ਪੁੱਤ ਜੰਡੂਰਾ, ਮੇਰੇ ਸਾਰਾ ਸ਼ਬਦ ਯਾਦ ਨਹੀਂ, ਵੀ ਉਹ ਗੱਲ ਹੋ ਗਈ। ਕਹਿੰਦੇ ਹੁਣ ਪਤਾ ਹੀ ਨਹੀਂ ਲੱਗਦਾ ਵੀ ਮੁੰਡਾ ਕੌਣ ਹੈ, ਕੁੜੀ ਕੌਣ ਹੈ, ਕੀ ਕਰਾਂਗੇ ਅਸੀਂ? ਅਸੀਂ ਤਾਂ ਐਸੇ ਫਿਲਮਾਂ ਵਾਲਿਆਂ ਦੇ ਮਗਰ ਪਏ ਹਾਂ, ਹੈਂ, ਫਿਲਮਾਂ ਵਾਲਿਆਂ ਨੂੰ ਅਪਣਾ ਰਹੇ ਹਾਂ, ਗੁਰਸਿੱਖੀ ਛੱਡ ਰਹੇ ਹਾਂ।
ਜੀ ਜੀ ਜੀ। ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੋਈ ਭੁੱਲ ਹੋਈ ਹੋਵੇ ਮਾਫ ਕਰ ਦੇਣੀ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ, ਹੈਂ, ਉਹ ਭੁੱਲਾਂ ਚੁੱਕਾਂ ਮਾਫ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।